ਸਾਨੂੰ ਕਿਤੇ ਨਾ ਕਿਤੇ ਦਿੱਲੀ ਵਾਲਿਆਂ ਦੇ ਅੰਡਰ ਸਾਡਾ ਗੁਲਾਮ ਸੀਐਮ ਲੱਗਦਾ। Bhagwant Mann ਸਾਹਿਬ ਅਗਰ ਇਹਨੂੰ ਸੁਣਦੇ ਹੋਣ ਮੇਰੀ ਆਵਾਜ਼ ਉਹਨਾਂ ਤੱਕ, ਮਾਨ ਸਾਹਿਬ ਸਾਨੂੰ ਸਹੂਲਤਾਂ ਭਾਵੇਂ ਤੁਸੀਂ ਘੱਟ ਦੇ ਦਿਓ, ਤੁਸੀਂ ਆਪ ਹੁਦਰੇ ਹੋ ਕੇ ਅੱਗੇ ਲੱਗੋ, ਪੂਰਾ Punjab ਹੈ ਤੁਹਾਡੇ ਨਾਲ। ਸੋਨੀ ਸਾਹਿਬ ਡਿਪਟੀ ਸੀਐਮ ਰਹੇ, ਐਡੇ ਐਡੇ ਵੱਡੇ ਧਨਾਢ, ਚਾਹੇ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਜੀ ਦਾ ਐਡਾ ਵੱਡਾ ਇਤਿਹਾਸ, ਜੇ ਉਹਨਾਂ ਦੀ ਕੀਮਤ ਪੱਚੀ ਰੁਪਏ ਵੀ ਹੈ, ਮੈਂ ਉਹਨਾਂ ਦੇ ਹੱਕ 'ਚ ਤਾਂ ਨਹੀਂ ਹੈ, ਪਰ ਫਿਰ ਵੀ ਮੈਂ ਗੱਲ ਕਰਦਾ ਕਿ ਜੇ ਉਹਨਾਂ ਦੀ ਕੀਮਤ ਪੱਚੀ ਰੁਪਏ ਵੀ ਹੈ ਤੇ ਉਹ ਪੱਚੀ ਰੁਪਏ ਨੇ ਅੱਜ ਤੁਹਾਨੂੰ ਪੱਚੀ ਰੁਪਏ ਜੋਗਾ ਵੀ ਛੱਡਿਆ, ਤੁਸੀਂ ਘਰ ਬੈਠੇ ਹੋ ਅੱਜ। ਕਿ ਕੈਪਟਨ ਸਾਹਿਬ ਤੇ ਪਹਿਲਾਂ ਬੀਜੇਪੀ ਪਹਿਲਾਂ ਹੀ ਬੀਜੇਪੀ 'ਚ ਸੀਗੇ, ਉਹ ਤੇ ਇੱਕ ਇਹੋ ਜਿਹੇ ਮੁੱਖ ਮੰਤਰੀ ਸੀਗੇ ਜਿਹੜੇ ਕਾਂਗਰਸ ਦੇ ਵੱਲੋਂ ਜਿਤਾਏ ਗਏ ਮੁੱਖ ਮੰਤਰੀ ਜ਼ਰੂਰ ਸੀਗੇ, ਪਰ ਉਹ ਕੰਮ ਕਰਦੇ ਸੀ ਬੀਜੇਪੀ ਦੇ ਨਾਲ।
Punjab ਦੇ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਸਾਡੇ ਨਾਲ ਪੋਲੀਟੀਸ਼ੀਅਨ ਅੰਮ੍ਰਿਤਪਾਲ ਸਿੰਘ ਬਬਲੂ ਜੋ ਕਿ ਮੌਜੂਦ ਨੇ। ਆਓ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਛੇ ਮਹੀਨੇ ਹੋ ਚੁੱਕੇ ਨੇ, ਸਰਕਾਰ ਵੱਲੋਂ ਇਹ ਕਿਹਾ ਜਾਂਦਾ ਕਿ ਸਾਡੇ ਵੱਲੋਂ ਕੰਮ ਬਹੁਤ ਜ਼ਿਆਦਾ ਕੀਤੇ ਗਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਛੇ ਮਹੀਨੇ Bhagwant Mann ਸਾਹਿਬ ਦੀ ਸਰਕਾਰ ਨੂੰ Punjab ਦੇ ਵਿੱਚ ਹੋ ਚੁੱਕੇ ਨੇ। ਦੋਵੇਂ ਪੱਖ ਨੇ, ਕਈ ਜਗ੍ਹਾ ਤੇ ਕੰਮ ਹੋਇਆ, ਕਈ ਜਗ੍ਹਾ ਤੇ ਬਹੁਤ ਵਧੀਆ ਹੋਇਆ, ਕਈ ਜਗ੍ਹਾ ਦੇ ਵਿੱਚ ਐਡਮਿਨਿਸਟ੍ਰੇਸ਼ਨ ਨੇ ਬਹੁਤ ਸੋਹਣਾ ਕੰਮ ਕੀਤਾ, ਲੋਕਾਂ ਦੀ ਗੱਲ ਸੁਣੀ ਜਾਣ ਲੱਗੀ ਹੈ। ਲੀਕਰ ਪਾਲਿਸੀ ਉੱਤੇ ਬਹੁਤ ਵਧੀਆ ਕੰਮ ਕੀਤਾ ਗਿਆ, ਚਲੋ ਉਹ ਕਿਸੇ ਕਾਰਨ ਉਹ ਰੁਕੀ ਹੋਈ ਹੈ, ਚੇਂਜ ਹੋ ਜਾਊਗਾ। ਬਿਜਲੀ ਉੱਤੇ ਚੰਗਾ ਕੰਮ ਕੀਤਾ ਗਿਆ, ਮੁਹੱਲਾ ਕਲੀਨਿਕ ਤੇ ਕੰਮ ਕੀਤਾ ਗਿਆ, ਇੱਕ ਵਧੀਆ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦਿੱਤੀ ਗਈ। ਜਦ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਉਹ ਅਖੀਰਲੇ ਦੋ ਸਾਲ ਜਿਹੜੇ ਰਹਿੰਦੇ ਸੀਗੇ ਉਦੋਂ ਕੰਮ ਕਰਦੀਆਂ ਸੀਗੀਆਂ, ਪਰ ਕਿਤੇ ਨਾ ਕਿਤੇ ਆ ਕੇ ਪਹਿਲੇ ਛੇ ਮਹੀਨੇ ਦੇ ਵਿੱਚ ਅਗਰ ਜਿੰਨਾ ਕੁ ਕੰਮ ਇਹਨਾਂ ਵੱਲੋਂ ਕੀਤਾ ਗਿਆ ਹੈ ਉਹ ਕਿਤੇ ਨਾ ਕਿਤੇ ਸ਼ਲਾਘਾਯੋਗ ਹੈ। ਪਰ ਇਹਦੇ ਨਾਲ ਨਾਲ ਇਹ ਆ ਕਿ ਇਹ ਸ਼ਲਾਘਾਯੋਗ ਕੇਵਲ Bhagwant Mann ਸਾਹਿਬ ਨੂੰ ਇਸ ਗੱਲ ਦਾ ਕ੍ਰੈਡਿਟ ਕ੍ਰੈਡਿਟ ਜਾਂਦਾ। ਜਿਹੜੀ ਦਿੱਲੀ ਦੀ ਦਖਲਅੰਦਾਜ਼ੀ ਸਾਡੇ Punjab ਦੇ ਵਿੱਚ ਹੋ ਰਹੀ ਹੈ, ਪੰਜਾਬੀ ਸਹੂਲਤਾਂ ਚਾਹੇ ਘੱਟ ਲੈ ਲੈਣਗੇ ਉਹ ਚੱਲ ਜਾਊਗਾ, ਪਰ ਪੰਜਾਬੀ ਕਦੀ ਵੀ ਗੁਲਾਮੀ ਬਰਦਾਸ਼ਤ ਨਹੀਂ ਕਰਦਾ। ਹੁਣ ਗੁਲਾਮੀ ਹੈ ਕੀ ਆ? Punjab ਦੇ ਵਿੱਚੋਂ ਰਾਜ ਸਭਾ ਮੈਂਬਰ ਚੁਣ ਕੇ ਜਾਣੇ ਸਨ ਸੱਤ, ਪਹਿਲਾਂ ਪੰਜਾਂ ਦੀ ਜਿਹੜੀ ਚੋਣ ਵੱਖਰੀ ਹੋਈ ਸੀ, ਦੋ ਦੀ ਵੱਖਰੀ ਹੋਈ ਸੀ, ਉਹਦੇ ਵਿੱਚੋਂ ਗੈਰ ਪੰਜਾਬੀਆਂ ਨੂੰ ਹੋ ਸਕਦਾ ਪੈਸੇ ਦੇ ਕੇ ਕੋਈ ਇਹੋ ਜਿਹੀ ਸੈਟਿੰਗ ਕੀਤੀ ਹੋਵੇ, ਉਹਨਾਂ ਨੂੰ ਜਿਹੜਾ ਰਾਜ ਸਭਾ ਦੇ ਵਿੱਚ ਲੈ ਕੇ ਗਈ ਆਮ ਆਦਮੀ ਪਾਰਟੀ, ਸਾਡੇ Punjab ਨੂੰ ਇਗਨੋਰ ਕੀਤਾ ਗਿਆ। ਕੇਵਲ ਅੱਖਾਂ 'ਚ ਘੱਟਾ ਪਾਉਣ ਲਈ ਹਰਭਜਨ ਸਿੰਘ ਨੂੰ ਚੁਣਿਆ ਗਿਆ ਕਿ ਸਿਰ 'ਤੇ ਪੱਗ ਬੰਨ੍ਹਦਾ ਹੈ ਤੇ ਇਹ ਅੱਖਾਂ 'ਚ ਘੱਟਾ ਪਾਇਆ ਜਾਊਗਾ ਪੰਜਾਬੀਆਂ ਦੀ। ਉਸ ਤੋਂ ਬਾਅਦ raghav chadha ਨੂੰ ਇਹ ਡਿਸਾਈਡ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਕਿ ਇੱਕ ਅਫਵਾਹ ਫੈਲਾਈ ਗਈ ਕਿ ਇਹਨੂੰ ਡਿਪਟੀ ਸੀਐਮ ਲਾਇਆ ਜਾਣਾ Punjab ਦਾ। ਇਲੈਕਟ੍ਰੋਨਿਕ ਪੋਲਿਟਿਕਸ ਦੇ ਵਿੱਚ ਇਹ ਜਿੱਤ ਕੇ ਐਮਐਲਏ ਬਣ ਕੇ ਨਹੀਂ ਗਏ, ਪਰ ਇਸ ਤਰੀਕੇ ਨਾਲ ਇੱਕ ਅਫਵਾਹ ਫੈਲਾਈ ਗਈ, ਚੈੱਕ ਕੀਤਾ ਜਾਣਾ ਸੀਗਾ ਕਿ ਪੰਜਾਬੀ ਬੋਲਦੇ ਕਿੱਥੋਂ ਨੇ। ਜਦੋਂ ਵਿਰੋਧ ਹੋਇਆ, ਲੋਕਾਂ ਨੇ ਵਿਰੋਧ ਕੀਤਾ ਤੇ ਉਸ ਚੀਜ਼ ਨੂੰ ਪਾਸੇ ਕਰ ਦਿੱਤਾ ਗਿਆ। ਫਿਰ ਨਵਾਂ ਸਿਸਟਮ ਇਹ ਲੈ ਕੇ ਆਏ ਕਿ raghav chadha ਦੀ ਸਰਕਾਰ ਦੇ ਵਿੱਚ ਪਕੜ ਬਣਾਉਣ ਵਾਸਤੇ, ਸਾਡੇ Punjab ਦੇ ਵਿੱਚ ਦਖਲਅੰਦਾਜ਼ੀ ਕਰਨ ਵਾਸਤੇ ਉਹਨੂੰ ਅੰਤਰਿਮ ਕਮੇਟੀ ਦਾ ਚੇਅਰਮੈਨ ਲਗਾਇਆ ਗਿਆ, ਤਾਂ ਕਿ Bhagwant Mann ਸਾਹਿਬ ਉਹਨਾਂ ਦੇ ਕੰਟਰੋਲ ਤੋਂ ਬਾਹਰ ਨਾ ਜਾ ਸਕਣ। ਜਿਹੜੇ ਵੀ ਫੈਸਲੇ ਉਹਨਾਂ ਕਰਨੇ ਆ ਉਹ ਪਹਿਲਾਂ raghav chadha ਦੀ ਕਮੇਟੀ ਜਿਹੜੀ ਆ, ਉਹ ਅਖੀਰ ਉਹ ਫੈਸਲਿਆਂ ਤੇ ਜਦੋਂ ਮੋਹਰ ਲਾਵੇ, ਉਹ ਤੋਂ ਬਾਅਦ ਜਿਹੜਾ ਫੈਸਲਾ ਆ ਉਹ ਲੋਕਾਂ ਦੇ ਵਿੱਚ ਜਾਵੇ। ਅੱਜ ਅਸੀਂ ਕਿਸੇ ਮੀਡੀਆ ਚੈਨਲ ਦੇ ਨਾਲ ਅਸੀਂ ਬੈਠੇ ਆ। ਇੱਥੇ ਮੈਂ ਇੱਕ ਹੋਰ ਸਪਸ਼ਟ ਕਰਦਾ, ਜਿਵੇਂ ਕੇਂਦਰ ਦੀ ਸਰਕਾਰ ਨੇ ਮੀਡੀਆ ਉੱਤੇ ਕਬਜ਼ਾ ਕੀਤਾ ਹੋਇਆ ਸੀਗਾ, ਅੱਜ ਸਾਡੇ ਦੇਸ਼ ਦਾ ਪ੍ਰੈਸ ਇੰਡੈਕਸ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚੋਂ ਡੇਢ ਸੌ ਨੰਬਰ ਤੇ ਸਾਡਾ ਦੇਸ਼ ਚਲਾ ਗਿਆ ਕਿ ਮੀਡੀਆ ਨੂੰ ਆਜ਼ਾਦੀ ਨਹੀਂ। ਸਾਡੇ Punjab ਦੇ ਵਿੱਚ ਵੀ ਉਹੀ ਹਾਲਾਤ ਨੇ ਜੋ ਕੇਂਦਰ ਇਹ ਕਰ ਰਹੀ ਹੈ। ਸਾਡੇ Punjab ਦੇ ਵਿੱਚ ਵੀ ਕੁਝ ਚੈਨਲਸ ਨੂੰ ਇਸ ਤਰੀਕੇ ਨਾਲ ਮੈਨੇਜ ਕੀਤਾ ਜਾ ਰਿਹਾ, ਇਸ ਤਰੀਕੇ ਨਾਲ ਐਡਵਰਟਾਈਜ਼ਿੰਗ ਦੇ ਥਰੂ ਉਹਨਾਂ ਦਾ ਮੂੰਹ ਬੰਦ ਕੀਤਾ ਜਾ ਰਿਹਾ ਕਿ ਉਹ ਸਰਕਾਰ ਦੇ ਹੱਕ ਵਾਲੀ ਗੱਲ ਜਿਹੜੀ ਆ ਉਹ ਉਭਾਰ ਕੇ ਕਰਦੀਆਂ ਨੇ, ਸਰਕਾਰ ਦੇ ਖਿਲਾਫ ਉਹ ਬੋਲਦੇ ਨਹੀਂ ਚੈਨਲਸ। ਤਾਂ ਸਾਡੇ Punjab ਦੇ ਵਿੱਚ ਵੀ ਸੇਮ ਸਿਸਟਮ ਕੀਤਾ ਜਾ ਰਿਹਾ। ਸਾਡੇ ਪੈਸਿਆਂ ਦੇ ਨਾਲ ਜਿਹੜਾ ਐਡਵਰਟਾਈਜ਼ਿੰਗ ਪੂਰੇ ਦੇਸ਼ 'ਚ ਚਲਾਈ ਜਾ ਰਹੀ ਹੈ ਕਿ ਸਾਡੇ Punjab ਦੇ ਵਿੱਚ ਅਸੀਂ ਬਹੁਤ ਵਧੀਆ ਕੰਮ ਕੀਤਾ। ਅੱਜ ਦੀ ਸਾਰੀ ਅਖਬਾਰ ਸੀਗੀ, ਪਤਾ ਨਹੀਂ ਕਿੰਨੇ ਸੌ ਕਰੋੜ ਦੀ ਜਿਹੜਾ ਉੱਤੇ ਖਰਚ ਕੀਤਾ ਗਿਆ। ਸਾਡੇ Punjab ਦੀ ਸਿਕਿਉਰਿਟੀ ਲੈਣ ਵਾਸਤੇ ਜਿਹੜੀ ਆ ਉਹ Bhagwant Mann ਸਾਹਿਬ ਨੇ ਦੀ ਦੇ ਵਿੱਚ ਬੈਠ ਕੇ ਉਹਨਾਂ ਦੀ ਟੀਮ ਵੱਲੋਂ ਇਹ ਫੈਸਲਾ ਕਰਕੇ ਜਿਹੜੇ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ Punjab ਆਮ ਆਦਮੀ ਪਾਰਟੀ ਦੀ Punjab ਇਕਾਈ ਦਾ ਪ੍ਰਧਾਨ ਦੱਸ ਕੇ ਸਾਡੇ Punjab ਦੀ ਪੁਲਿਸ ਦਾ ਜ਼ੈਡ ਪੀ ਜ਼ੈਡ ਪਲੱਸ ਸਿਕਿਉਰਿਟੀ ਸਾਡੇ Punjab ਵੱਲੋਂ ਦਿੱਤੀ ਗਈ ਆ। ਇਸ ਤਰੀਕੇ ਨਾਲ ਸਾਨੂੰ ਕਿਤੇ ਨਾ ਕਿਤੇ ਦਿੱਲੀ ਵਾਲਿਆਂ ਦੇ ਅੰਡਰ ਸਾਡਾ ਗੁਲਾਮ ਸੀਐਮ ਲੱਗਦਾ। Bhagwant Mann ਸਾਹਿਬ ਅਗਰ ਇਹਨੂੰ ਸੁਣਦੇ ਹੁਣ, ਮੇਰੀ ਆਵਾਜ਼ ਉਹਨਾਂ ਤੱਕ ਜਾਣੀ ਤਾਂ ਨਹੀਂ ਆ, ਪਰ ਜੇ ਕੋਈ ਦੱਸ ਸਕਦਾ ਹੋਵੇ, Bhagwant Mann ਸਾਹਿਬ ਸਾਨੂੰ ਸਹੂਲਤਾਂ ਭਾਵੇਂ ਤੁਸੀਂ ਘੱਟ ਦੇ ਦਿਓ, ਤੁਸੀਂ ਆਪ ਹੁਦਰੇ ਹੋ ਕੇ ਅੱਗੇ ਲੱਗੋ, ਪੂਰਾ Punjab ਹੈ ਤੁਹਾਡੇ ਨਾਲ। ਮੈਂ ਤੁਹਾਨੂੰ ਵੋਟ ਨਹੀਂ ਪਾਈ, ਮੈਂ ਤੁਹਾਡੇ ਐਮਐਲਏ ਨੂੰ ਵੋਟ ਨਹੀਂ ਪਾਈ, ਪਰ ਬਾਕੀ ਪੰਜਾਬੀਆਂ ਦੀ ਵੱਡੀ ਗਿਣਤੀ ਨੇ ਤੁਹਾਨੂੰ ਵੋਟ ਪਾ ਕੇ ਤੁਹਾਨੂੰ ਚੁਣਿਆ, ਨਾ ਕਿ ਅਸੀਂ ਕੇਜਰੀਵਾਲ ਨੂੰ ਜਾਂ ਉਹ ਦਿੱਲੀ ਦੇ raghav chadha ਨੂੰ ਚੁਣਿਆ ਆ। ਇਹਦੇ ਨਾਲ ਮੈਂ ਇੱਕ ਹੋਰ ਗੱਲ ਐਡ ਕਰ ਦਿਆਂ, I T wing 'ਚ ਭਰਤੀਆਂ ਹੋਣੀਆਂ ਸੀਗੀਆਂ Punjab ਸਰਕਾਰ ਦੀਆਂ। Punjab ਸਰਕਾਰ ਦੇ ਵਿੱਚ social media advisor, video editor ਇਦਾਂ ਦੇ ਬੰਦੇ ਰੱਖੇ ਜਾਣੇ ਸੀਗੇ। ਸਾਡੇ Punjab ਦੇ ਮੁੰਡਿਆਂ ਨੂੰ ਇਗਨੋਰ ਕਰਕੇ ਦਿੱਲੀ ਤੋਂ ਭਈਏ ਲਿਆ ਕੇ raghav chadha ਦੀ ਜੁੰਡਲੀ, raghav chadha ਦੇ ਨਾਲ ਰਿਲੇਟਡ ਉਹਨਾਂ ਬੰਦਿਆਂ ਨੂੰ ਉੱਥੇ ਨੌਕਰੀਆਂ ਦਿੱਤੀਆਂ ਗਈਆਂ, ਲੱਖ ਲੱਖ ਰੁਪਏ ਤਨਖਾਹ, ਕਿਸੇ ਦੀ ਪੰਜੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਪਲੱਸ ਤਨਖਾਹ। ਸਾਡੇ ਮੁੰਡਿਆਂ ਨੂੰ ਇਗਨੋਰ ਕੀਤਾ ਗਿਆ। Bhagwant Mann ਸਾਹਿਬ ਜੀ ਨੇ ਆਖਿਆ ਸੀਗਾ ਕਿ ਇੱਥੇ Punjab ਜਿਹੜਾ ਆ ਵਸਾਇਆ ਜਾਊਗਾ, ਲੋਕੀ ਬਾਹਰੋਂ ਆ ਕੇ ਨੌਕਰੀਆਂ ਕਰਨਗੇ, ਪਰ ਇੱਥੇ Bhagwant Mann ਸਾਹਿਬ ਦੀ ਚੁੱਪੀ ਜਿਹੜੀ ਆ ਉਹ ਕਿਤੇ ਨਾ ਕਿਤੇ ਸਵਾਲ ਪੈਦਾ ਕਰਦੀ ਹੈ ਕਿ ਇੰਨਾ ਪ੍ਰਭਾਵ ਕਿਉਂ ਉਹਨਾਂ ਦਾ। Punjab ਤੁਹਾਡੇ ਨਾਲ ਖੜਾ ਹੈ। Bhagwant Mann ਸਾਹਿਬ ਅੱਗੇ ਲੱਗੋ, ਜਿੱਥੇ Punjab ਦੇ ਹੱਕ ਮਰਦੇ ਨੇ ਤੁਸੀਂ ਖੜੋ, ਮੁਸੀਬਤ ਆਏਗੀ ਸਾਡਾ Punjab ਤੁਹਾਡੇ ਨਾਲ ਖੜਾ। ਪਰ ਜਦੋਂ ਵੀ ਇਹ ਧੱਕਾ ਕਰਦੇ ਨੇ, ਗੁਲਾਮੀ ਬਰਦਾਸ਼ਤ ਨਹੀਂ ਨਹੀਂ ਕਰਦਾ ਪੰਜਾਬੀ। ਸਾਨੂੰ ਆਜ਼ਾਦ ਧੜੱਲੇ ਵਾਲਾ ਸੀਐਮ ਚਾਹੀਦਾ, ਗੁਲਾਮ ਮੁੱਖ ਮੰਤਰੀ ਸਾਨੂੰ ਸਾਡੇ Punjab ਦਾ ਨਹੀਂ ਚਾਹੀਦਾ।
CM Bhagwant Mann ਨੂੰ ਜਿਹੜਾ ਕਿ ਖੁਦ ਕੁਰਸੀ ਤੋਂ ਲਾਹਣ ਤੋਂ ਤਿਆਰੀ ਕੀਤੀ ਜਾ ਰਹੀ ਹੈ, ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਇਹ ਮੈਂ ਪਿੱਛੇ ਜਿਹੇ ਸੁਣਦਾ ਸੀਗਾ, ਇੱਕ ਦਿੱਲੀ ਤੋਂ ਵੱਡੇ ਲੀਡਰ ਨੇ ਮਨਜਿੰਦਰ ਸਿੰਘ ਸਿਰਸਾ, ਉਹਨਾਂ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਸੀਗੀ ਕਿ ਦਿੱਲੀ ਦੇ ਵਿੱਚ ਇੱਕ ਲੀਕਰ ਘਟਾਲਾ ਹੋਇਆ ਸ਼ਰਾਬ ਮਾਫੀਆ ਦਾ, ਜਿਹਦਾ ਇਲਜ਼ਾਮ ਜਿਹੜਾ ਮਨੀਸ਼ ਸਿਸੋਦੀਆ ਡਿਪਟੀ ਸੀਐਮ ਉਹਨਾਂ ਉੱਤੇ ਲੱਗਦਾ, ਤੇ ਬੀਜੇਪੀ ਉਹਨਾਂ ਨੂੰ ਪੂਰਾ ਘੇਰਨ ਦੀ ਤਿਆਰੀ ਕਰਕੇ ਬੈਠੀ ਹੈ ਕਿ ਉਹਨਾਂ ਨੂੰ ਉੱਤੇ ਰੇਡ ਵੀ ਕੀਤੀ ਗਈ ਸੀਬੀਆਈ ਵੱਲੋਂ, ਉਹਨਾਂ ਨੂੰ ਅਰੈਸਟ ਵੀ ਕਰਨ ਦੀ ਤਿਆਰੀ 'ਚ ਸੀਗੇ। ਤੇ ਜੋ ਸੁਣਿਆ ਆ, ਮੈਂ ਇਹਦੀ ਪੁਸ਼ਟੀ ਨਹੀਂ ਕਰਦਾ, ਕਿ ਕੇਜਰੀਵਾਲ ਸਾਹਿਬ ਵੱਲੋਂ Bhagwant Mann ਨੂੰ ਕਿਹਾ ਗਿਆ ਕਿ ਇਹਦੇ ਹੱਕ 'ਚ ਸਟੇਟਮੈਂਟ ਦੇਵੇ, ਤੇ ਇਹ ਗੱਲ ਨਜ਼ਰ ਵੀ ਆਉਂਦੀ ਹੈ ਵੀ ਕਿਤੇ ਵੀ Bhagwant Mann ਸਾਹਿਬ ਦੀ ਮਨੀਸ਼ ਸਿਸੋਦੀਏ ਦੇ ਹੱਕ ਦੇ ਵਿੱਚ ਸਟੇਟਮੈਂਟ ਨਹੀਂ ਦਿੱਤੀ ਗਈ, ਕਿਉਂਕਿ Bhagwant Mann ਸਾਹਿਬ ਨੇ ਇਹ ਸਟਰੋਂਗਲੀ ਕਿਹਾ ਕਿ ਮੈਂ ਆਪਣੇ ਲੋਕਾਂ ਨੂੰ ਜਵਾਬਦੇਹੀ ਹਾਂ ਤੇ ਮੈਂ ਨਹੀਂ ਚਾਹੁੰਦਾ ਕਿ ਮੈਂ ਤੁਹਾਡਾ ਗਲਤ ਕਿਸੇ ਕੰਮ ਦੇ ਵਿੱਚ ਸਾਥ ਦੇਵਾਂ। ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਤੇ Bhagwant Mann ਸਾਹਿਬ ਦੇ ਵਿੱਚ ਕੁਝ ਖਿੱਟਪਿੱਟ ਚੱਲ ਰਹੀ ਹੈ। ਅਠਾਰਾਂ ਤਰੀਕ ਨੂੰ ਉਹਨਾਂ ਨੇ ਐਮਐਲਏ ਦੀ ਮੀਟਿੰਗ ਰੱਖੀ ਹੈ। ਸਾਡੇ ਸੀਐਮ ਸਾਹਿਬ ਬਾਹਰ ਨੇ, ਮੇਬੀ ਅਠਾਰਾਂ ਨੂੰ ਸ਼ਾਮ ਨੂੰ ਆਉਣ ਜਾਂ ਸਵੇਰੇ ਆਉਣ, ਇਹਦੇ ਬਾਰੇ ਮੈਨੂੰ ਕੋਈ ਪੁਖਤਾ ਜਾਣਕਾਰੀ ਨਹੀਂ ਹੈ। ਜੇ ਅਠਾਰਾਂ ਬਾਅਦ ਚੋਂ ਆਉਂਦੇ ਤੇ ਭਗਵੰਤ ਸੀਐਮ ਦੇ ਬਾਹਰ ਹੋਣ ਦੇ ਬਾਵਜੂਦ ਇੱਕ ਦਿੱਲੀ ਦਾ ਸੀਐਮ ਸਾਡੇ ਮੁੱਖ ਮੰਤਰੀਆਂ, ਸਾਡੇ ਜਿਹੜੇ ਐਮਐਲਏ ਨੇ ਉਹਨਾਂ ਨਾਲ ਮੀਟਿੰਗ ਕਰ ਰਿਹਾ, ਇਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ। ਇਹ ਸਾਨੂੰ ਅਹਿਸਾਸ ਕਰਾਉਂਦਾ ਕਿ ਅਸੀਂ ਗੁਲਾਮ ਹਾਂ ਦਿੱਲੀ ਦੇ, ਜੋ ਕਿ Bhagwant Mann ਸਾਹਿਬ ਅਸੀਂ ਨਹੀਂ ਚਾਹੁੰਦੇ, ਅਸੀਂ ਗੁਲਾਮੀ ਗੁਲਾਮੀ ਨਹੀਂ ਚਲਾਉਣਾ ਚਾਹੁੰਦੇ।
ਪਰ ਜਿਸ ਤਰ੍ਹਾਂ ਕਿ ਸੁਣਨ ਦੇ ਵਿੱਚ ਆ ਰਿਹਾ, ਆਪਰੇਸ਼ਨ ਲੋਟਸ ਦੀ ਤਿਆਰੀ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਮਰੀਜ਼ਾਂ ਦਾ ਇਲਾਜ ਹੁੰਦਾ ਸੀ, ਹੁਣ ਕੀ ਸਰਕਾਰ ਦਾ ਇਲਾਜ ਹੋਊਗਾ?
ਦੇਖੋ, ਇਹ ਬੀਜੇਪੀ ਨੇ ਬੜਾ ਗਲਤ ਜਿਹਾ ਫਾਰਮੂਲਾ ਚੂਜ਼ ਕੀਤਾ ਹੋਇਆ, ਤਾਂ ਹੀ ਥਾਂ ਥਾਂ ਤੇ ਉੱਤੇ ਹੁਣ ਜਲੂਸ ਨਿਕਲੇ ਵੀ ਜਿੱਥੇ ਸੱਤਾ ਤੁਹਾਨੂੰ ਲੋਕਾਂ ਨੇ ਨਹੀਂ ਦਿੱਤੀ, ਉੱਥੇ ਤੁਸੀਂ ਫੰਡਸ ਨੂੰ ਯੂਜ਼ ਕਰਕੇ ਜਿਹੜਾ ਆ ਉਹ ਤੁਸੀਂ ਐਮਐਲਏ ਖਰੀਦ ਲਓ। ਗੋਆ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ, ਉਹਨਾਂ ਨੂੰ ਪੈਸੇ ਦਿੱਤੇ ਗਏ ਜਾਂ ਨਹੀਂ ਦਿੱਤੇ ਗਏ, ਇਹ ਸੁਭਾਵਿਕ ਆ। ਉਹ ਸਤਿੰਦਰ ਸਰਤਾਜ ਦਾ ਗਾਣਾ ਆ ਕਿ ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਿੱਧਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਤੇ ਡੰਡੇ ਨਾਲ। ਪਹਿਲਾਂ ਸ਼ੌਂਕ ਨਾਲ ਵੇਖੋ, ਫਿਰ ਵੇਖੋ ਪਿਆਰ ਨਾਲ ਮੰਨਦਾ ਕਿ ਨਹੀਂ, ਫਿਰ ਲਾਲਚ ਲਓ ਪੈਸਿਆਂ ਦਾ, ਫਿਰ ਨਹੀਂ ਮੰਨਦਾ। ਫਿਰ ਉਹ ਸਾਡੇ ਸ਼ਹਿਰ ਦੇ ਵੀ ਕਈ ਐਮਐਲਏ ਜੁਆਇਨ ਕੀਤੇ ਨੇ, ਹੋ ਸਕਦਾ ਈਡੀ ਦਾ ਡਰ ਹੋਵੇ, ਕਿਹਦਾ ਡਰ ਹੋਵੇ, ਕਿਹੜੀਆਂ ਫਾਈਲਾਂ ਖੁੱਲ੍ਹਣ ਦਾ ਡਰ ਹੈ ਕਿ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ। ਤੇ ਕੈਪਟਨ ਸਾਹਿਬ ਬਾਰੇ ਵੀ ਇਹ ਸੁਣਨ 'ਚ ਆ ਰਿਹਾ ਕਿ ਕੈਪਟਨ ਸਾਹਿਬ ਵੀ ਉਹਦੇ ਵਿੱਚ ਜਿਹੜੇ ਆ ਜੁਆਇਨ ਕਰ ਰਹੇ ਨੇ ਬੀਜੇਪੀ ਦੇ ਵਿੱਚ, ਉਹਨਾਂ ਦਾ ਵੀ ਅਠਾਰਾਂ ਤਰੀਕ ਦਾ ਹੀ ਪ੍ਰੋਗਰਾਮ ਰੱਖਿਆ ਗਿਆ। ਤੇ ਇੱਥੇ ਸਾਡੇ Punjab ਦੇ ਲੋਕਾਂ ਨੂੰ ਮੈਂ ਦੱਸਣਾ ਚਾਹਾਂਗਾ, ਵੈਸੇ ਤਾਂ ਸਾਰੇ ਇਸ ਗੱਲ 'ਚ ਸਿਆਣੇ ਨੇ ਕਿ ਕੈਪਟਨ ਸਾਹਿਬ ਤੇ ਪਹਿਲਾਂ ਬੀਜੇਪੀ ਪਹਿਲਾਂ ਹੀ ਬੀਜੇਪੀ 'ਚ ਸੀਗੇ, ਉਹ ਤੇ ਇੱਕ ਇਹੋ ਜਿਹੇ ਮੁੱਖ ਮੰਤਰੀ ਸੀਗੇ ਜਿਹੜੇ ਕਾਂਗਰਸ ਦੇ ਵੱਲੋਂ ਜਿਤਾਏ ਗਏ ਮੁੱਖ ਮੰਤਰੀ ਜ਼ਰੂਰ ਸੀਗੇ, ਪਰ ਉਹ ਕੰਮ ਕਰਦੇ ਸੀ ਬੀਜੇਪੀ ਦੇ ਨਾਲ। ਜਦੋਂ ਸਿਟੀ ਸੈਂਟਰ ਘੁਟਾਲੇ ਦੇ ਵਿੱਚੋਂ ਬਰੀ ਹੁੰਦੇ ਨੇ, ਜਦੋਂ ਰਣਿੰਦਰ ਉੱਤੇ ਈਡੀ ਨੂੰ ਈਡੀ ਵੱਲੋਂ ਸਮਨਿੰਗ ਕੀਤੀ ਜਾਂਦੀ ਉਹਨਾਂ ਵੱਲੋਂ, ਜੋ ਜੋ ਪੁਰਾਣੇ ਕਾਰੇ ਇਹਨਾਂ ਵੱਲੋਂ ਕੀਤੇ ਜਾਂਦੇ ਨੇ, ਉਹ ਕਿਤੇ ਨਾ ਕਿਤੇ ਅੰਦਰ ਬਹਿ ਕੇ ਅਮਿਤ ਸ਼ਾਹ ਹੁਣਾਂ ਨਾਲ ਮੀਟਿੰਗ ਕਰਕੇ ਕਿਤੇ ਨਾ ਕਿਤੇ ਫਿਕਸ, ਇਸ ਗੱਲ ਦੀ ਆਸ਼ੰਕਾ ਹੈ ਕਿ ਉਹ ਪਹਿਲਾਂ ਹੀ ਕਰ ਲਿੱਤੀ ਜਾਂਦੀ ਹੈ। Punjab ਦੇ ਵਿੱਚ ਕੈਪਟਨ ਸਾਹਿਬ ਦੇ ਹੁੰਦਿਆਂ ਡੀਜੀ ਕਿਹਨੂੰ ਲਾਇਆ ਜਾਂਦਾ ਹੈ? ਜਿਹੜੇ ਜਿਹੜੇ ਡੀਜੀ ਲੰਬਾ ਸਮਾਂ ਰਹਿੰਦੇ ਨੇ ਤੇ ਉਹਨਾਂ ਦੇ ਜਿਹੜੇ ਮਿਸਿਸ ਵੀ ਨੇ ਵਿਨੀ ਮਹਾਜਨ, ਜਿਹੜੇ ਡੀਜੀ ਨੇ ਦਿਨਕਰ ਗੁਪਤਾ ਜੀ ਤੇ ਵਿਨੀ ਮਹਾਜਨ ਉਹਨਾਂ ਦੇ ਮਿਸਿਸ ਨੇ, ਉਹਨਾਂ ਦੇ ਮਿਸਿਸ ਚੀਫ ਸੈਕਟਰੀ ਹੁੰਦੇ ਨੇ Punjab ਸਰਕਾਰ ਦੇ ਵਿੱਚ, ਤੇ ਡੀਜੀ ਜਿਹੜੇ ਨੇ, ਮਤਲਬ ਸਾਡੀ ਸਟੇਟ ਦੀਆਂ ਦੋ ਸਭ ਤੋਂ ਸਟਰੋਂਗ ਪਾਵਰਾਂ ਜਿਹੜੀਆਂ ਨੇ ਉਹ ਇੱਕ ਹੀ ਪਰਿਵਾਰ ਕੋਲ ਜਾਂਦੀਆਂ। ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਬਣਦੇ ਨੇ, ਉਹ ਉਹਨਾਂ ਨੂੰ ਪਹਿਲੇ ਕੰਮ ਦੇ ਵਿੱਚ ਪਹਿਲੇ ਮਹੀਨੇ ਦੇ ਵਿੱਚ ਦੋਵਾਂ ਨੂੰ ਹਟਾਉਂਦੇ ਨੇ, ਡੀਜੀ ਸਾਹਿਬ ਨੂੰ ਹਟਾਉਂਦੇ ਨੇ।
ਤੇ ਡੀਜੀ ਸਾਹਿਬ ਨੂੰ ਉਹਨਾਂ ਉਹਨੂੰ ਲਗਾਇਆ ਜਾਂਦਾ chairman Punjab police housing corporation, ਇੱਕ ਮਤਲਬ ਸਾਇਲੈਂਟ ਜਿਹੀ ਪੋਸਟ ਆ, ਉੱਥੇ ਉਹਨਾਂ ਨੂੰ ਤੈਨਾਤ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸੈਂਟਰ ਦੀ ਬੀਜੇਪੀ ਉਹਨਾਂ ਨੂੰ ਐਡਜਸਟ ਕਰਨ ਵਾਸਤੇ ਐਨ ਆਈ ਏ ਦਾ ਚੀਫ ਲਾਉਂਦੀ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦਾ, ਜਿਹਦੇ ਜਿਹੜੀ ਜਿਹੜੀ ਪ੍ਰਵਾਨਗੀ ਕੀ ਹੈ ਕਿ ਸੈਂਟਰ ਦੀ ਇੱਕ ਮਿਨਿਸਟਰ ਦੀ ਇੱਕ ਸੈਂਟਰ ਜਿਹੜੇ ਮਿਨਿਸਟਰ ਨੇ ਉਹਨਾਂ ਦੀ ਇੱਕ ਐਡਵਾਈਜ਼ਰੀ ਆ, ਉਹਦੇ ਵੱਲੋਂ ਇੱਕ ਮਤਾ ਪਾ ਕੇ ਇਹ ਪਾਸ ਕੀਤਾ ਜਾਂਦਾ ਕਿ ਜਦੋਂ ਤੱਕ ਡੀਜੀ ਸਾਹਿਬ ਦਿਨਕਰ ਸਾਹਿਬ ਰਿਟਾਇਰ ਨਹੀਂ ਹੁੰਦੇ ਉਦੋਂ ਤੱਕ ਐਨ ਆਈ ਏ ਦੇ ਚੀਫ ਉਹੀ ਰਹਿਣਗੇ। ਦੋ ਹਜ਼ਾਰ ਚੌਵੀ ਦੇ ਵਿੱਚ ਸ਼ਾਇਦ ਉਹਨਾਂ ਦੀ ਜੋ ਰਿਟਾਇਰਮੈਂਟ ਆ। ਤੋ ਇਹ ਤੇ ਇਹ ਤੇ ਅੰਨਿਆਂ ਨੂੰ ਵੀ ਇਹ ਦਿਖਦਾ ਆ ਕਿ ਜਦੋਂ ਸੈਂਟਰ ਦੀ ਬੀਜੇਪੀ ਦੇ ਨਾਲ ਇਨਵੋਲਵ ਹੋ ਕੇ Punjab ਦੇ ਵਿੱਚ ਸਰਕਾਰ ਚੱਲ ਰਹੀ ਆ, ਤੇ ਸਰਕਾਰ ਨੂੰ ਕੈਪਟਨ ਅਮਰਿੰਦਰ ਸਿੰਘ ਚਾਹੇ ਮੁੱਖ ਮੰਤਰੀ ਨੇ, ਪਰ ਅੰਦਰ ਖਾਤੇ ਕਿਤੇ ਨਾ ਕਿਤੇ ਬੀਜੇਪੀ ਨਾਲ ਪਹਿਲਾਂ ਤੋਂ ਅਲਾਇੰਸ ਸੀਗਾ। ਜਿੰਨਾ ਕਾਂਗਰਸ ਦਾ ਬੇੜਾ ਗਰਕ ਅਮਰਿੰਦਰ ਸਿੰਘ ਹੁਣਾਂ ਨੇ ਕੀਤਾ, ਬੀਜੇਪੀ ਨਾਲ ਰਲ ਕੇ ਜਾਣ ਬੁੱਝ ਕੇ ਕਾਂਗਰਸ ਨੂੰ ਕਮਜ਼ੋਰ ਕੀਤਾ ਗਿਆ। ਸਾਢੇ ਚਾਰ ਸਾਲ ਉਹਨਾਂ ਨੂੰ ਪਲੈਨਿੰਗ ਦੇ ਨਾਲ ਕਾਂਗਰਸ ਦਾ ਗਲ ਘੁੱਟਿਆ ਗਿਆ Punjab ਦੇ ਵਿੱਚ, ਤੇ ਬੀਜੇਪੀ ਦੇ ਇਨਫਲੂਐਂਸ 'ਚ ਆ ਕੇ ਕਿਤੇ ਨਾ ਕਿਤੇ ਕਾਂਗਰਸ ਜਿਹੜਾ ਉਹਨਾਂ ਦਾ ਜਿਹੜਾ ਲੋਗੋ ਸੁਨੇਹਾ ਆ ਬੀਜੇਪੀ ਦਾ ਕਾਂਗਰਸ ਮੁਕਤ ਭਾਰਤ, ਉਹਦੇ ਵਿੱਚ ਇਹਨਾਂ ਨੇ ਸ਼ਾਮਲ ਹੋ ਕੇ ਜਿਹੜਾ ਆ ਉਹ ਉਹਨਾਂ ਦੀ ਮਦਦ ਕੀਤੀ ਆ ਬੀਜੇਪੀ ਦੇ ਵਿੱਚ। ਜੇ ਹੁਣ ਆਫੀਸ਼ੀਅਲੀ ਅਧਿਕਾਰਕ ਤੌਰ 'ਤੇ ਜਿਹੜੇ ਆ ਉਹ ਬੀਜੇਪੀ 'ਚ ਸ਼ਾਮਲ ਹੋਣ ਜਾ ਰਹੇ ਨੇ, ਇਹ ਕੋਈ ਵੱਡੀ ਗੱਲ ਨਹੀਂ, ਉਹ ਤਾਂ ਪਹਿਲਾਂ ਹੀ ਬੀਜੇਪੀ ਦੇ ਸੀਗੇ। ਕੇਵਲ ਐਲਾਨ ਜਿਹੜਾ ਆ ਉਹ ਅਠਾਰਾਂ ਤਰੀਕ ਨੂੰ ਹੋਣਾ। ਪਿਛਲੇ ਸਾਢੇ ਚਾਰ ਸਾਲ ਤੋਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਨਿੱਜੀ ਹੱਕਾਂ ਲਈ, ਨਿੱਜੀ ਹਿੱਤਾਂ ਲਈ ਜਿਹੜੇ ਆ ਸਮਝੌਤਾ ਕਰਕੇ ਉਹ ਪਹਿਲਾਂ ਬੀਜੇਪੀ 'ਚ ਸ਼ਾਮਲ ਸੀਗੇ, ਕੇਵਲ ਜਿਹੜਾ ਉਹ ਟੈਗ ਸੀਗਾ ਹੱਥ ਵਾਲਾ ਕੇਵਲ ਉਹੀ ਲੱਗਿਆ ਹੋਇਆ ਸੀਗਾ।
ਹਰਚਾ ਹਰਪਾਲ ਸਿੰਘ ਚੀਮਾ ਉਹਨਾਂ ਦੇ ਬਿਆਨ ਤੇ ਰਾਜਕੁਮਾਰ ਵੇਰਕਾ ਦਾ ਜਵਾਬ ਆਉਂਦਾ ਹੈ ਕਿ ਤੁਹਾਡੇ ਐਮਐਲਏ ਨੂੰ ਕੋਈ ਪੱਚੀ ਰੁਪਏ ਦੇ ਵਿੱਚ ਨਾ ਖਰੀਦੇ, ਕੀ ਕਾਰਨ ਹੈ?
ਦੇਖੋ, ਰਾਜਕੁਮਾਰ ਵੇਰਕਾ ਜੀ ਵੀ ਜਿਹੜੇ ਨੇ ਬੜੇ ਸੂਝਵਾਨ ਨੇਤਾ ਨੇ, ਸਾਡੇ ਐਮ ਐਲ ਏ ਰਹੇ ਨੇ ਅੰਮ੍ਰਿਤਸਰ ਦੇ ਉੱਤੋਂ, ਉਹ ਬੜੀ ਛੇਤੀ ਨਾਲ ਪਲਟੀ ਮਾਰ ਕੇ ਤੇ ਹੁਣ ਉਹਨਾਂ ਦੇ ਹੱਕ ਦੀ ਗੱਲ ਕਰਦੇ ਆ। ਇਹ ਕਿੰਨੇ 'ਚ ਖਰੀਦੇ ਜਾਣ ਦੀ ਆਫਰ ਆਈ, ਕੀ ਹੋਇਆ, ਇਹਦੇ ਬਾਰੇ ਮੈਂ ਜ਼ਿਆਦਾ ਤਾਂ ਨਹੀਂ ਬੋਲਣਾ ਚਾਹਾਂਗਾ, ਪਰ ਜੋ ਬਾਕੀ ਸਟੇਟਸ ਦੇ ਵਿੱਚ ਹੋਇਆ, ਕਿਸ ਤਰ੍ਹਾਂ ਬੀਜੇਪੀ ਬੀਜੇਪੀ ਵੱਲੋਂ ਆਫਰ ਕੀਤੇ ਜਾਂਦੇ ਰਹੇ ਪੈਸੇ, ਕਿਸ ਤਰੀਕੇ ਨਾਲ ਅਗਰ ਇੱਥੇ ਇੱਕ ਰੌਲਾ ਪਿਆ, ਕੋਈ ਗੱਲ ਹੈਗੀ ਤੇ ਰੌਲਾ ਪਿਆ ਨਾ, ਪਰ ਇੱਕ ਐਮ ਐਲ ਏ ਆ, ਜੇ ਉਹ ਪੱਚੀ ਰੁਪਏ ਵੀ ਉਹਦੀ ਕਹਿੰਦੇ ਵੈਲਿਊ ਨਹੀਂ ਆ, ਤੇ ਉਹ ਪੱਚੀ ਰੁਪਏ ਦੀ ਵੈਲਿਊ ਵਾਲੇ ਬੰਦੇ ਨੇ ਅੱਜ ਡਾਕਟਰ ਰਾਜ ਕੁਮਾਰ ਜੀ ਨੂੰ ਵੀ ਘਰੇ ਬਹਾਤਾ। ਸੋਨੀ ਸਾਹਿਬ ਡਿਪਟੀ ਸੀਐਮ ਰਹੇ, ਐਡੇ ਐਡੇ ਵੱਡੇ ਧਨਾਢ, ਚਾਹੇ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਜੀ ਦਾ ਐਡਾ ਵੱਡਾ ਇਤਿਹਾਸ, ਜੇ ਉਹਨਾਂ ਦੀ ਕੀਮਤ ਪੱਚੀ ਰੁਪਏ ਵੀ ਹੈ, ਮੈਂ ਉਹਨਾਂ ਦੇ ਹੱਕ 'ਚ ਤਾਂ ਨਹੀਂ ਹੈ, ਪਰ ਫਿਰ ਵੀ ਮੈਂ ਗੱਲ ਕਰਦਾ ਕਿ ਜੇ ਉਹਨਾਂ ਦੀ ਕੀਮਤ ਪੱਚੀ ਰੁਪਏ ਵੀ ਹੈ ਤੇ ਉਹ ਪੱਚੀ ਰੁਪਏ ਨੇ ਅੱਜ ਤੁਹਾਨੂੰ ਪੱਚੀ ਰੁਪਏ ਜੋਗਾ ਵੀ ਛੱਡਿਆ, ਤੁਸੀਂ ਘਰ ਬੈਠੇ ਹੋ ਅੱਜ।
ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤਾਂ ਕਾਨੂੰਨ ਵਿਵਸਥਾ ਪਹਿਲਾਂ ਕੀ ਸੀ ਤੇ ਹੁਣ ਕੀ ਹੈ?
ਦੇਖੋ, ਕਾਨੂੰਨ ਵਿਵਸਥਾ ਜਿਹੜੀ ਆ ਪਹਿਲਾਂ ਨਾਲੋਂ ਮਾੜੀ ਆ, ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਵੇਂ ਕਤਲ ਕੀਤਾ ਗਿਆ, ਸੰਦੀਪ ਨੰਗਲ ਅੰਬੀਆਂ ਦਾ ਕਤਲ ਕੀਤਾ ਗਿਆ, ਜੋ ਹਾਲਾਤ ਨੇ ਅੱਜ ਦੇ, ਅੱਜ ਵੀ ਸਾਨੂੰ ਲੱਗਦਾ ਕਿ ਅਸੀਂ ਬਾਹਰ ਨਿਕਲੇ ਹਾਂ, ਪਤਾ ਨਹੀਂ ਕਿੰਨੇ ਕਿਹਨੂੰ ਕਦੋਂ ਗੋਲੀ ਮਾਰ ਦੇਣੀ ਆ। ਛੋਟੀ ਛੋਟੀ ਗੱਲਾਂ ਦੇ ਝਗੜੇ ਐਡੇ ਐਡੇ ਵੱਡੇ ਹੋਈ ਜਾ ਰਹੇ ਨੇ। ਨੌਜਵਾਨਾਂ ਦੇ ਵਿੱਚ ਜਿਹੜੀ ਪੇਸ਼ੈਂਸ ਹੈ ਉਹ ਖਤਮ ਹੋ ਰਹੀ ਹੈ।
ਗੱਲ ਗੱਲ ਤੇ ਗੋਲੀ ਚੱਲਣ ਲੱਗਦੀ ਹੈ। ਕਿਤੇ ਨਾ ਕਿਤੇ ਸਰਕਾਰ ਉਹਨੂੰ ਮੈਨੇਜ ਕਰਨ ਦੇ ਵਿੱਚ ਵਿਫਲ ਰਹੀ ਹੈ, ਜਿਹਦੇ ਕਰਕੇ ਇਹਨਾਂ ਦਾ ਜਿਹੜਾ ਘੇਰੇ ਦੇ ਵਿੱਚ ਜਿਹੜੀ Punjab ਸਰਕਾਰ ਆ ਰਹੀ ਹੈ ਕਿ ਇਹ ਸਿਚੁਏਸ਼ਨ ਨੂੰ ਹੈਂਡਲ ਨਹੀਂ ਕਰ ਪਾ ਰਹੇ। ਤੇ ਦੂਸਰੀ ਗੱਲ, ਇੱਥੇ ਇੱਥੇ ਦੂਜਾ ਲਾਅ ਐਂਡ ਆਰਡਰ ਵੀ ਹੈ ਜੀ। ਜਿਹੜੇ ਸਾਡੇ ਮੰਤਰੀਆਂ ਨੇ ਕਰਪਸ਼ਨ ਕੀਤੀ ਸੀਗੀ, ਚਾਹੇ ਉਹ ਆਸ਼ੂ ਜੀ ਨੇ, ਚਾਹੇ ਕੋਈ ਉਹ ਤੋਂ ਪਹਿਲਾਂ ਵੀ ਜਿਹੜੇ ਮੰਤਰੀ ਰਹੇ ਨੇ ਜਿਨ੍ਹਾਂ ਉੱਤੇ ਕਾਰਵਾਈ ਕੀਤੀ ਗਈ Punjab ਸਰਕਾਰ ਵੱਲੋਂ, ਉਹ ਕਿਤੇ ਨਾ ਕਿਤੇ ਸ਼ਲਾਘਾਯੋਗ ਹੈ। ਉਹਨਾਂ ਉੱਤੇ ਕਾਰਵਾਈ ਅਗਰ ਕੀਤੀ ਗਈ, ਅਗਰ ਪਹਿਲਾਂ ਚੱਲਦਾ ਕੀ ਸੀਗਾ ਵੀ ਅਕਾਲੀ ਦਲ ਘੁਟਾਲੇ ਕਰਦਾ ਸੀਗਾ ਤੇ ਕਾਂਗਰਸੀ ਜਦੋਂ ਸਰਕਾਰ ਬਣਦੀ ਸੀ ਆਪਸ 'ਚ ਸੈਟਿੰਗ ਕਰ ਲੈਂਦੇ ਸੀ, ਲੈਣ ਦੇਣ ਕਰਕੇ ਆਪਣਾ ਮਸਲਾ ਫਿਕਸ ਹੋ ਜਾਂਦਾ ਸੀ। ਜਦੋਂ ਕਾਂਗਰਸ ਕਰਦੀ ਸੀ ਅਕਾਲੀ ਦਲ ਵਾਲੇ ਸੇਮ ਸਮਝੌਤਾ ਕਰ ਲੈਂਦੇ ਸੀ। ਹੁਣ ਨਵਾਂ ਜਿਹੜਾ ਅਗਰ ਇਸ ਇਸ ਪਿਰਤ ਨੂੰ ਤੋੜਿਆ ਤੇ ਆਮ ਆਦਮੀ ਪਾਰਟੀ ਨੇ ਇੱਥੇ ਚੰਗਾ ਕੰਮ ਕੀਤਾ ਕਿ ਜੇ ਤੁਸੀਂ ਪੁਰਾਣੇ ਘੁਟਾਲੇ ਕਰੋਗੇ, ਕਦੀ ਗਲਤੀ ਨਾ ਜਾਂ ਕਦੀ ਲੋਕਾਂ ਨੇ ਚਾਹਿਆ ਸਰਕਾਰ ਕੋਈ ਚੰਗੀ ਆ ਗਈ ਤੇ ਤੁਹਾਡੇ ਤੇ ਕਾਰਵਾਈ ਹੋਏਗੀ। ਜਿਹੜੀਆਂ ਗਲਤੀਆਂ ਜਿਹੜੀਆਂ ਪਹਿਲਾਂ ਢੱਕੀਆਂ ਜਾਂਦੀਆਂ ਰਹੀਆਂ ਉਹ ਐਸ ਹੁਣ ਢੱਕੀਆਂ ਨਹੀਂ ਜਾਣੀਆਂ। ਹੁਣ ਦੂਸਰੀ ਗੱਲ ਆ ਕਿ ਲਾਅ ਐਂਡ ਆਰਡਰ ਦੀ ਇੱਕ ਮੈਂ ਹੋਰ ਸਥਿਤੀ ਦੀ ਗੱਲ ਕਰਦਾ। ਤਜਿੰਦਰਪਾਲ ਬੱਗਾ ਸੀਗਾ ਇੱਕ ਲੜਕੇ ਦਾ ਨਾਮ ਸੀਗਾ, ਬੀਜੇਪੀ ਤੋਂ ਸੀਗਾ, ਉਹ ਦਿੱਲੀ ਦੇ ਵਿੱਚ ਰਹਿੰਦਾ, ਕੇਜਰੀਵਾਲ ਸਾਹਿਬ ਵੀ ਦਿੱਲੀ ਤੋਂ ਮੁੱਖ ਮੰਤਰੀ ਨੇ। ਉਹ ਕੇਜਰੀਵਾਲ ਸਾਹਿਬ ਦੇ ਅਗੇਂਸਟ ਟਵੀਟ ਕਰਦਾ ਹੈ ਬਾਰ-ਬਾਰ ਤੇ ਉਹਨੂੰ ਯੂਜ਼ ਕਰਨ, ਉਹਨੂੰ ਚੱਕਣ ਵਾਸਤੇ ਉੱਤੇ ਪਰਚਾ ਦਰਜ ਕਰਕੇ ਅਰੈਸਟ ਕਰਨ ਕੌਣ ਜਾਂਦਾ? Punjab ਪੁਲਿਸ। ਦੋ ਧਿਰਾਂ ਲੜ ਰਹੀਆਂ ਨੇ, ਦੋਵੇਂ ਦਿੱਲੀ ਦੀਆਂ ਨੇ, ਪਰ ਕਿਉਂਕਿ ਇਹ ਤਾਕਤ 'ਚ ਇੱਥੇ ਹੈਗੇ ਨੇ, ਇਹਨਾਂ ਨੇ ਸਾਡੀ ਪੁਲਿਸ ਦਾ ਇਸਤੇਮਾਲ ਇਸ ਤਰੀਕੇ ਨਾਲ ਕੀਤਾ ਕਿ ਇੱਥੋਂ ਪੁਲਿਸ ਜਾਂਦੀ ਇਹਨੂੰ ਚੱਕਣ, ਬੀਜੇਪੀ ਸਟੈਂਡ ਲੈਂਦੀ ਉਹਦੇ ਮਗਰ ਤੇ ਹਰਿਆਣੇ ਦੇ ਵਿੱਚ ਗੱਡੀਆਂ ਰੋਕ ਕੇ, ਬੀਜੇਪੀ 'ਚ ਬੀਜੇਪੀ ਦੀ ਸਰਕਾਰ ਹੈ ਹਰਿਆਣੇ 'ਚ ਵੀ, ਉੱਥੇ ਸਾਡੇ ਅਫਸਰਾਂ ਨੂੰ ਅਰੈਸਟ ਕਰ ਲਿੱਤਾ ਜਾਂਦਾ, ਕਿਡਨੈਪਿੰਗ ਦਾ ਪਰਚਾ ਦਰਜ ਕੀਤਾ ਜਾਂਦਾ। ਲਾਅ ਐਂਡ ਆਰਡਰ ਤੁਸੀਂ ਚਲਾ ਰਹੇ ਹੋ ਠੀਕ ਹੈ, ਪਰ ਉਹਦਾ ਮਿਸਯੂਸ, ਸਾਡੇ Punjab ਦੀ ਪੁਲਿਸ ਦਾ ਮਿਸਯੂਸ ਨਾ ਕੀਤਾ ਜਾਵੇ। ਤੇ ਉਹਨੂੰ ਜਿਹੜਾ ਲਾਅ ਐਂਡ ਆਰਡਰ ਤੁਸੀਂ ਸਥਿਤੀ ਕਹਿ ਰਹੇ ਹੋ, ਜਦੋਂ ਇਹ ਸਥਿਤੀ ਖਰਾਬ ਹੋਈ, ਇਹਨਾਂ ਦੇ ਇੱਕ ਮੰਤਰੀ ਦਾ ਬਿਆਨ ਆਉਂਦਾ ਹੈ ਸਾਡੇ Punjab ਵਾਲਿਆਂ ਦੇ, ਆਮ ਆਦਮੀ ਪਾਰਟੀ ਵਾਲਿਆਂ ਦੇ, ਕਿ ਜਿਹੜੀ ਸਥਿਤੀ ਆ ਉਹ ਅੱਗੇ ਨਾਲੋਂ ਬਿਹਤਰ ਆ। ਪਿਛਲੇ ਸਾਲ ਮੰਨ ਲਓ ਜੇ ਸੌ ਕੇਸ ਰਜਿਸਟਰ ਹੋਇਆ ਸੀਗਾ ਤੇ ਐਤਕੀ ਨੱਬੇ ਹੋਏ ਆ। ਪਹਿਲੇ ਚੰਗੇ ਨਹੀਂ ਸੀਗੇ ਤੇ ਤਾਂ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਨਾ। ਪੁਰਾਣੀਆਂ ਗੱਲਾਂ ਕਰਨੀਆਂ ਹੁਣ ਛੱਡ ਦਿਓ, ਲੋਕਾਂ ਨੇ ਤੁਹਾਡੇ ਤੋਂ ਸਵਾਲ ਪੁੱਛਣੇ। ਛੇ ਮਹੀਨੇ ਦਿੱਤੇ ਸੀਗੇ, ਹਰੇਕ ਬੰਦਾ ਜਿਹੜਾ ਉਹ ਦੇਖਦਾ ਛੇ ਮਹੀਨੇ ਦਾ ਕਰਜ਼ ਕਾਰਜਕਾਲ ਕੀ ਹੈ, ਉਹ ਛੇ ਮਹੀਨੇ ਪੂਰੇ ਹੋ ਚੁੱਕੇ। ਹੁਣ ਲੋਕਾਂ ਨੇ ਸਵਾਲ ਪੁੱਛਣੇ। Bhagwant Mann ਸਾਹਿਬ ਇੱਥੇ ਆਪਣਾ ਸਟੈਂਡ ਰੱਖਣ, ਆਪਣੀ ਗੱਲ ਰੱਖਣ ਤੇ ਆਪਣਾ ਜਿਹੜਾ ਸਪਸ਼ਟ ਹੈ ਇੱਥੇ ਸਪਸ਼ਟ ਹੋਣ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਨਾ ਕੀਤਾ ਜਾਵੇ। ਇੱਥੇ ਐਕਸ਼ਨ ਲੈ ਕੇ ਜਿਹੜਾ ਗਲਤੀ ਕਰਦਾ ਉਹ ਤੇ ਠੋਕ ਕੇ ਕਾਰਵਾਈ ਕੀਤੀ ਜਾਵੇ ਤਾਂ ਕਿ ਬਾਕੀਆਂ ਨੂੰ ਵੀ ਇਹਦੀ ਸੇਧ ਮਿਲੇ।
ਪਰ ਕਾਰਵਾਈ ਕਿਹਨਾਂ ਵੱਲੋਂ ਕੀਤੀ ਜਾਏਗੀ? ਜਿਸ ਤਰ੍ਹਾਂ ਕਿ ਲੁਧਿਆਣੇ ਦੀ ਇੱਕ ਤੁਸੀਂ ਖਬਰ ਦੇਖੀ ਹੋਏਗੀ, ਇੱਕ ਥਾਣੇ ਦੇ ਮੁਖੀ ਵੱਲੋਂ ਐਡਵੋਕੇਟਾਂ ਦੇ ਨਾਲ ਉੱਥੇ ਜਿਹੜੇ ਲੋਕ ਉੱਥੇ ਖੜੇ ਸੀ ਥਾਣੇ ਦੇ ਬਾਹਰ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ।
ਦੇਖੋ, ਇਹ ਅਗਰ ਮਾਮਲਾ ਕੋਈ ਇਦਾਂ ਦਾ ਆਇਆ, ਮੇਰੇ ਧਿਆਨ 'ਚ ਨਹੀਂ ਹੈ, ਪਰ ਅਗਰ ਕੁਝ ਇਦਾਂ ਦੀ ਬਦਸਲੂਕੀ ਹੋਈ ਹੈ ਤਾਂ ਇਹ ਵੀ ਸਰਕਾਰ ਨੇ ਦੇਖਣਾ। ਅਗਰ ਐਸਐਚਓ ਗਲਤੀ ਕਰੇਗਾ ਤੇ ਸੀਪੀ ਸਾਹਿਬ ਬੈਠੇ ਆ, ਸੀਪੀ ਸਾਹਿਬ ਕੁਝ ਗਲਤ ਕਰਨਗੇ ਡੀਜੀ ਸਾਹਿਬ ਬੈਠੇ ਆ, ਡੀਜੀ ਸਾਹਿਬ ਗਲਤੀ ਕਰਨਗੇ ਤੇ ਸੀਐਮ ਸਾਹਿਬ ਬੈਠੇ ਆ। ਉਹ ਕਿਤੇ ਨਾ ਕਿਤੇ ਅਗਰ ਕੋਈ ਕੋਈ ਵੀ ਗਲਤੀ ਕਰਦਾ, ਚਾਹੇ ਕਿਸੇ ਤਰ੍ਹਾਂ, ਚਾਹੇ ਉਹ ਮੰਤਰੀ, ਅਗਰ ਇਹਨਾਂ ਦੇ ਆਪਣੇ ਮੰਤਰੀ ਤੇ ਕਾਰਵਾਈ ਹੋ ਸਕਦੀ ਤੇ ਐਸਐਚਓ ਬਹੁਤ ਛੋਟੀ ਚੀਜ਼ ਆ ਐਜ਼ ਕੰਪੇਅਰ ਟੂ ਮੰਤਰੀ। ਉਹ ਕਾਰਵਾਈ ਅਗਰ ਉਹਨੇ ਕੁਝ ਗਲਤ ਕੀਤਾ ਤੇ ਮੇਰੇ ਹਿਸਾਬ ਨਾਲ Punjab ਸਰਕਾਰ ਨੂੰ ਉਹ 'ਤੇ ਐਕਸ਼ਨ ਲੈਣਾ ਚਾਹੀਦਾ। ਹੋ ਸਕਦਾ ਸੀਪੀ ਸਾਹਿਬ ਜਲੰਧਰ ਵਾਲਿਆਂ ਨੇ, ਉਹ ਵੀ ਬਹੁਤ ਸਿਆਣੇ ਨੇ, ਹੋ ਸਕਦਾ ਉਹਨਾਂ ਨੇ ਕੋਈ ਐਕਸ਼ਨ ਲਿਆ ਹੋਵੇ ਜਾਂ ਲੈ ਲੈਣਗੇ ਆਉਣ ਵਾਲੇ ਸਮ- ਸਮੇਂ ਦੇ ਵਿੱਚ। ਲਾਅ ਐਂਡ ਆਰਡਰ ਸਭ ਲਈ ਇਕੁਅਲ ਹੈ, ਬਰਾਬਰ ਹੈ ਹਰ ਇੱਕ ਨੂੰ। ਜੇ ਕੋਈ ਬੱਚਾ ਅ, ਮਤਲਬ ਜੇ ਕੋਈ ਅ, ਕੋ- ਕੋਈ ਆਮ ਬੰਦਾ ਇਹ ਗਲਤੀ ਕਰਦਾ, ਕੋਈ ਗਰੀਬ ਬੰਦਾ ਗਲਤੀ ਕਰਦਾ, ਸੇਮ ਲਾਅ ਇੱਕ ਅਮੀਰ ਤੇ ਵੀ ਉਹੀ ਲਾਗੂ ਹੁੰਦਾ ਹੈ। ਇਕੁਐਲਿਟੀ ਦੇ ਨਾਲ ਜਿਹੜਾ ਵਾ ਉਹ ਕਾਰਵਾਈ ਕੀਤੀ ਜਾਣੀ, ਪਰਖ ਨਹੀਂ ਕੀਤੀ ਜਾਣੀ ਚਾਹੀਦੀ ਕਿ ਝੰਡਾ ਕਿਹੜਾ ਚੁੱਕਿਆ। ਇਹ ਨਹੀਂ ਵੀ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਚੁੱਕਿਆ ਵਾ ਤੇ ਉੱਤੇ ਕਾਰਵਾਈ ਨਹੀਂ ਹੋਗੀ, ਬਰਾਬਰ ਤੇ। ਤੇ ਬਾਕੀ ਪਾਰਟੀਆਂ ਲਈ, ਬਾਕੀ ਪਾਰਟੀਆਂ ਨਾਲੋਂ ਆਹ Bhagwant Mann ਸਾਹਿਬ ਦੀ ਸਰਕਾਰ ਜਿਹੜੀ ਹੈ ਉਹ ਲਾਅ ਐਂਡ ਆਰਡਰ ਦੇ ਮਾਮਲੇ 'ਚ ਵੀ ਵਧੀਆ ਕੰਮ ਕਰ ਰਹੀ ਹੈ।
ਹੁਣ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੋਏਗਾ ਕਿ ਐਮਪੀ ਸਿਮਰਨਜੀਤ ਸਿੰਘ ਮਾਨ, ਉਹਨਾਂ ਵੱਲੋਂ ਪਹਿਲਾਂ ਤਾਂ ਸ਼ਹੀਦ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਗਿਆ, ਹੁਣ ਪੱਤਰਕਾਰਾਂ ਦੀ ਪ੍ਰੈਸ ਕਾਨਫਰੰਸ ਚੱਲਦੀ ਪਈ ਸੀ, ਉਸ ਪ੍ਰੈਸ ਪ੍ਰੈਸ ਕਾਨਫਰੰਸ ਚੱਲਦੇ ਸਮੇਂ ਉਹਨਾਂ ਨੇ ਆਪਣੇ ਕੁਝ ਜਿਹੜੇ ਸਾਥੀਆਂ ਨੂੰ ਕਿਹਾ ਗੈਟ ਆਊਟ। ਕੀ ਇਹ ਵਿਵਹਾਰ ਸਹੀ ਹੈ?
ਦੇਖੋ, ਉਹ ਪ- ਅ, ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਦਾ ਬਹੁਤ ਏਜ ਵੀ ਕਾਫੀ ਜ਼ਿਆਦਾ ਹੋ ਗਈ ਹੈ। ਬਹੁਤ ਲੰਬਾ ਉਹਨਾਂ ਨੇ ਅ, ਸੰਘਰਸ਼ ਕਹਾਂਗਾ ਲੜਿਆ ਆ। ਜਦੋਂ ਚੁਰਾਸੀ ਦੇ ਵਿੱਚ ਉਹਨਾਂ ਨੇ ਅਸਤੀਫਾ ਵੀ ਦਿੱਤਾ, ਇੱਕ I S I P S ਅਫਸਰ ਸੀਗੇ। ਉਹ ਤੋਂ ਬਾਅਦ ਵੀ ਉਮਰ ਦੇ ਹਿਸਾਬ ਨਾਲ ਬੰਦੇ ਦੀ ਜਿਹੜੀ ਯਾਦਦਾਸ਼ਤ ਹੈ ਕਮਜ਼ੋਰ ਹੋਣੇ ਲੱਗ ਹੋਣ ਲੱਗਦੀ ਹੈ। ਭਗਤ ਸਿੰਘ ਹੁਣਾਂ ਨੂੰ ਅੱਤਵਾਦੀ ਕਹਿਣਾ ਬਹੁਤ ਮੰਦਭਾਗੀ ਘਟਨਾ ਹੈ। ਬਹੁਤ ਸਾਰੇ ਮੇਰੇ ਸਮੇਤ ਬਹੁਤ ਸਾਰੇ ਨੌਜਵਾਨਾਂ ਦਾ ਆਈਡਲ ਹੈ ਭਗਵੰਤ ਅ, ਭਗਤ ਸਿੰਘ ਜੀ, ਉਹ ਸਾਡੇ ਆਈਡਲ ਨੇ। ਉਹਨਾਂ ਬਾਰੇ ਅਗਰ ਇਹੋ ਜਿਹੀ ਟਿੱਪਣੀ ਕੀਤੀ ਜਾਣੀ, ਹੁਣ ਤੇ ਇਹਨਾਂ ਦਾ ਹਿਸਾਬ ਇੱਦਾਂ, ਕਦੀ ਸਰੋਪੇ ਵਾਲੀ ਗੱਲ, ਕਦੀ ਕੋਈ। ਅਸੀਂ ਨੌਜਵਾਨ, ਮੈਂ ਨਿੱਜੀ ਤੌਰ ਤੇ ਇਹਨਾਂ ਨੂੰ ਸੀਰੀਅਸ ਨਹੀਂ ਲੈਂਦਾ। ਇਹ ਇਹਨਾਂ ਦਾ ਸਮਾਂ ਜਿਹੜਾ ਆ ਉਹ ਜਿਹੜਾ ਉਹ ਹੁਣ I think ਉਮਰ ਜ਼ਿਆਦਾ ਹੋ ਗਈ ਹੈ, ਸਮਝ ਲੱਗਦੀ ਨਹੀਂ। ਕਿਸੇ ਵੇਲੇ ਪੁਰਾ- ਪੁਰਾਣੇ ਬਜ਼ੁਰਗ ਜਿਹੜੇ ਉਹ ਬੜੇ ਸਖਤ ਹੁੰਦੇ ਆ, ਅ, ਕੋਈ ਸੁਭਾਅ ਦੇ ਗਰਮ ਹੁੰਦੇ ਆ, ਤਾਂ ਉਹਨੂੰ ਉਸ ਤਰੀਕੇ ਵਿੱਚ ਐਡਜਸਟ ਕਰ ਲਈਦਾ। ਪਰ ਭ- ਭਗਤ ਸਿੰਘ ਹੁਣਾਂ ਉੱਤੇ ਕਿਸੇ ਤਰ੍ਹਾਂ ਦੀ ਕੋਈ ਗਲਤ ਟਿੱਪਣੀ ਜਿਹੜੀ ਆ ਉਹ ਬਰਦਾਸ਼ਤ ਕਰਨ ਯੋਗ ਨਹੀਂ ਹੈ।
ਮਨਦੀਪ ਮੰਨੇ ਦੀ ਵੀਡੀਓ ਤੋਂ ਬਾਅਦ ਇੱਕ ਅਕਾਲੀ ਆਗੂ ਵੱਲੋਂ ਇੱਕ ਬਿਆਨ ਆਉਂਦਾ ਹੈ ਕਿ ਵੀਡੀਓ ਪਾਉਣ ਦੇ ਨਾਲ ਹੀ ਕੋਈ ਮਸਲੇ ਹੱਲ ਨਹੀਂ ਹੁੰਦੇ।
ਮ, ਦੇਖੋ, ਜੇ ਵੀਡੀਓ ਪਾਉਣ ਦੇ ਨਾਲ ਮਸਲੇ ਹੱਲ ਨਾ ਹੋਣ ਤੇ ਅਸੀਂ ਵੀ ਅੱਜ ਚੈਨਲ ਤੇ ਕੋਈ ਗੱਲਬਾਤ ਨਾ ਕਰ ਸਕੀਏ। ਅਗਰ ਮਨਦੀਪ ਮੰਨੇ ਦੀ ਕਿਸੇ ਵੀਡੀਓ ਪਾਉਣ ਦੇ ਨਾਲ, ਜਦੋਂ ਲੋਕਡਾਊਨ ਲੱਗਾ ਸੀ, ਮੈਂ ਉਦੋਂ ਦੀ ਗੱਲ ਕਰਨ ਲੱਗਿਆ, ਉਹ ਜਦੋਂ ਸਾਰੇ ਲੀਡਰ ਘਰੇ ਬਹਿ ਗਏ ਸੀਗੇ, ਮੇਰੇ ਸਮੇਤ ਮੈਂ ਵੀ, ਮੈਂ ਇੱਕ ਆਮ ਜਿਹਾ ਬੰਦਾ, ਮੈਂ ਵੀ ਘਰ ਬਹਿ ਗਿਆ ਸੀਗਾ, ਕਿਉਂਕਿ ਪਰਿਵਾਰ ਨੇ ਕਿਹਾ ਸੀਗਾ ਜੇ ਤੂੰ ਬਾਹਰ ਗਿਆ ਤੇਰੇ ਥਰੂ ਕਰੋਨਾ ਮੈਨੂੰ ਹੋਊਗਾ ਐਂਡ ਇਹ ਅੱਗੇ ਜਿਹੜਾ ਆ ਸਾਡੇ ਪਰਿਵਾਰ ਨੂੰ ਕੋਈ ਨਾ ਕੋਈ ਨੁਕਸਾਨ ਕਰ ਸਕਦਾ। ਮਨਦੀਪ ਮੰਨੇ ਦੀ ਵੀਡੀਓ ਨੇ ਤੇ ਮਨਦੀਪ ਮੰਨੇ ਨੇ ਉਤਸ਼ਾਹਿਤ ਕਰਕੇ ਮੇਰੇ ਵਰਗੇ ਨੌਜਵਾਨਾਂ ਨੂੰ ਤੇ ਬਾਕੀਆਂ ਨੂੰ ਘਰੋਂ ਕੱਢਿਆ ਵੀ ਕੋਈ ਗੱਲ ਨਹੀਂ, ਜੇ ਮਰਾਂਗੇ, ਜੇ ਕੋਈ ਪ੍ਰੋਬਲਮ ਹੋਏਗੀ ਸਾਰੇ ਇਕੱਠੇ ਹੋਏਗੀ। ਉਸ ਅਪੀਲ ਤੋਂ ਬਾਅਦ ਜਦੋਂ ਰਾਸ਼ਨ ਵੰਡ ਮੁਹਿੰਮ ਉਸ ਵੀਡੀਓ ਤੋਂ ਸ਼ੁਰੂ ਹੁੰਦੀ, ਕਈ ਲੋਕਾਂ ਨੂੰ ਉਹਦੇ ਵਿੱਚ ਰਾਸ਼ਨ ਮਿਲਦਾ, ਕਈ ਉਹ 'ਚ ਸਹਿਯੋਗ ਕਰਦੇ ਨੇ, ਤੇ ਵੀਡੀਓ ਪਾਉਣ ਦੇ ਨਾਲ ਹੀ ਸੇਵਾ ਹੋਈ ਨਾ, ਵੀਡੀਓ ਪਾਉਣ ਦੇ ਨਾਲ ਫਾਇਦਾ ਹੋਇਆ ਨਾ, ਕਈਆਂ ਦੇ ਮੂੰਹ ਦੇ ਵਿੱਚ ਰੋਟੀ ਗਈ, ਕਈਆਂ ਨੂੰ ਉਸ ਗੱਲ ਦਾ ਫਾਇਦਾ ਹੋਇਆ। ਕਈ ਜਿਹੜੇ ਆਮ ਗਰੀਬ ਬੰਦਾ ਜਿਹੜਾ ਸਵੇਰੇ ਕਮਾਉਂਦਾ, ਸ਼ਾਮ ਨੂੰ ਕ- ਸ਼ਾਮ ਨੂੰ ਖਾਣਾ, ਉਹਨੇ ਰੋਟੀ ਕਿੱਥੋਂ ਖਾਣੀ ਸੀ? ਮਨਦੀਪ ਮੰਨਾ ਵੀਡੀਓ ਨਾ ਪਾਵੇ ਉਹ ਤੇ ਉਹ ਉਹ ਕਿਵੇਂ ਚੱਲਦਾ ਸਿਸਟਮ? ਇਹ ਸਾਰੇ ਲੋਕ ਤਾਂ ਬਾਅਦ ਚੋਂ ਨਿਕਲੇ ਆ ਨਾ। ਇਹ ਤੁਸੀਂ ਫੈਕਟਸ ਚੈੱਕ ਕਰਿਓ, ਜਿੰਨਾ ਮੈਨੂੰ ਯਾਦ ਹੈ ਤੇਈ ਮਾਰਚ ਦੇ ਲਾਗੇ ਲਾਗੇ ਮੇਰੀ ਮਨਦੀਪ ਮੰਨਾ ਹੁਣਾਂ ਨਾਲ ਗੱਲ ਹੁੰਦੀ ਦੋ ਹਜ਼ਾਰ ਵੀਹ ਦੇ ਵਿੱਚ। ਅਸੀਂ ਉਦੋਂ ਡੀ ਸੀ ਪੀ ਸਾਹਿਬ ਕੋਲ ਜਾਂਦੇ ਹਾਂ ਇਹ ਵੀ ਪਰਮਿਸ਼ਨ ਵਾਸਤੇ ਕਿ ਅਸੀਂ ਆਹ ਕੰਮ ਕਰਨਾ ਚਾਹੁੰਦੇ ਹਾਂ। ਜਦੋਂ ਅਸੀਂ ਨਿਕਲਦੇ ਹਾਂ ਤੇ ਪਤਾ ਵੀ ਹੁਣ ਜੁੱਤੀਆਂ ਪੈਣੀਆਂ ਨੇ, ਪਤਾ ਵੀ ਲੋਕਾਂ ਨੇ ਵੋਟਾਂ 'ਚ ਘੇਰਨਾ, ਵੋਟਾਂ ਵੀ ਡੇਢ ਸਾਲਾਂ ਨੂੰ, ਫੇਰ ਇਹ ਬਾਹਰ ਨਿਕਲਦੇ ਆ। ਇਹ ਉਹਦੀ ਵੀਡੀਓ ਦੇ ਕਰਕੇ ਤੇ ਨਿਕਲੇ। ਜੇ ਕਿਸੇ ਵੀਡੀਓ ਨਾਲ ਕਿਸੇ ਦਾ ਭਲਾ ਹੁੰਦਾ ਤੇ ਮੇਰੇ ਹਿਸਾਬ ਨਾਲ ਹਰੇਕ ਨੂੰ ਵੀਡੀਓ ਪਾਉਣੀ ਚਾਹੀਦੀ ਆ। ਇਹ ਨਤੀਜੇ ਨਿਕਲਦੇ ਜੇ ਵੀਡੀਓ ਨਾਲ ਭਲਾ ਨਾ ਹੁੰਦਾ, ਆਪਾਂ ਟੀ ਵੀ ਕੋ ਦੇਖਦੇ ਹਾਂ। ਆਪਾਂ ਹੁਣ ਵੀ ਜਿਹੜਾ ਗੱਲ ਵੀ ਕਿਉਂ ਕਰ ਰਹੇ ਹਾਂ ਵੀ ਹਰ ਜੇ ਉਹਨਾਂ ਦੇ ਵੀਡੀਓ ਪਾਉਣ ਦੇ ਨਾਲ ਕਿਸੇ ਦਾ ਭਲਾ ਹੁੰਦਾ ਸਮਾਜ ਦਾ, ਤਾਂ ਹਰੇਕ ਨੂੰ ਉਪਰਾਲਾ ਜਿਹੜਾ ਸ਼ਲਾਘਾ, ਉਹਦੀ ਉਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਜੇ ਕਿਤੇ ਗਲਤੀ ਹੈ ਤੇ ਉਹਦੇ ਲਈ ਜੇ ਜੇ ਇਹਨਾਂ ਨੂੰ ਲੱਗਦਾ ਵੀ ਆਪਾਂ ਕੋਈ ਨਿੱਜੀ ਕਿਹੜੇ ਆ ਤੇ ਐਵੀਡੈਂਸ ਨਾਲ ਗੱਲ ਕਰੋ, ਅਸੀਂ ਉਹਦਾ ਜਵਾਬ ਦਿਆਂਗੇ, ਉਹਦੇ ਬਾਰੇ ਬਾਰੇ ਗੱਲ ਕਰਾਂਗੇ ਵੀ ਕੀ ਹੈ।
ਮੀਤ ਹੇਰ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਵੱਲੋਂ ਇੱਕ ਬਿਆਨ ਆਉਂਦਾ ਕਿ ਬੀਜੇਪੀ ਪਹਿਲੇ ਪਰਚੇ ਕਰਾਉਂਦੀ ਹੈ, ਫਿਰ ਬੀਜੇਪੀ ਦੇ ਵਿੱਚ ਸ਼ਾਮਿਲ ਕਰਦੀ ਹੈ।
ਦੇਖੋ, ਇਸ ਬਿਆਨ ਨਾਲ ਕਿਤੇ ਨਾ ਕਿਤੇ ਮੈਂ ਉਹਨਾਂ ਦਾ ਵੈਸੇ ਤੇ ਓਪੋਜ਼ਿਟ ਹਾਂ, ਪਰ ਮੀਤ ਹੇਰ ਦੀ ਇਸ ਗੱਲ ਦੇ ਨਾਲ ਮੈਂ ਉਹਦਾ ਸਮਰਥਨ ਕਰਦਾ ਕਿ ਕਿਤੇ ਨਾ ਕਿਤੇ ਉਹਨਾਂ ਨੇ ਸਹੀ ਕਿਹਾ ਕਿ ਜੋ ਬੀਜੇਪੀ ਦਾ ਟ੍ਰੈਂਡ ਚੱਲਿਆ ਆਉਣ ਦਿਆ, ਹੁਣ ਕਿਹੜੇ ਜਿਹੜੇ ਜਿਹੜੇ ਜੁਆਇਨ ਕਰਕੇ ਗਏ ਸਾਡੇ ਪੰਜਾਬੀਆਂ ਨੂੰ, ਉਹਨਾਂ ਬਾਰੇ ਵੀ ਇਹ ਸੋਚਣਾ ਚਾਹੀਦਾ ਵੀ ਉਹਨਾਂ ਦਾ ਕਾਰਨ ਕੀ ਸੀਗਾ। ਕਿਤੇ ਉਹਨਾਂ ਨੂੰ ਡਰਾਇਆ ਤੇ ਨਹੀਂ ਗਿਆ, ਕਿਤੇ ਵਾਕਈ ਉਹਨਾਂ ਨੇ ਕੋਈ ਗਲਤ ਕੰਮ ਇਹੋ ਜਿਹੇ ਤੇ ਨਹੀਂ ਕੀਤੇ ਸੀਗੇ ਕਿ ਉਹਨਾਂ ਨੂੰ ਹੁਣ ਡਰ ਸਤਾ ਰਿਹਾ ਤੇ ਉਹ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਕੈਪਟਨ ਸਾਹਿਬ ਦਾ ਤੇ ਆਪਾਂ ਪਹਿਲਾਂ ਹੀ ਗੱਲ ਕਰ ਹੀ ਚੁੱਕੇ ਹਾਂ। ਤੋ ਕਿਤੇ ਨਾ ਕਿਤੇ ਉਹਨਾਂ ਦੇ ਇਸ ਗੱਲ ਦੇ ਨਾਲ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਜਿਹੜਾ ਜਿਹੜੇ ਬੀਜੇਪੀ ਆ ਉਹ ਪਹਿਲਾਂ ਲਾਲਚ ਵੀ ਦਿੰਦੀ ਕਈਆਂ ਨੂੰ, ਕਈਆਂ ਨੂੰ ਡਰਾਇਆ ਵੀ ਜਾਂਦਾ ਕਿ ਈ ਡੀ, ਸੀ ਬੀ ਆਈ। ਤੁਸੀਂ ਨੈਸ਼ਨਲ ਮੀਡੀਆ ਦੇਖੋ, ਮੀਡੀਆ ਕਹਿ ਰਿਹਾ, ਸੋਸ਼ਲ ਮੀਡੀਆ ਉੱਤੇ ਨੈਸ਼ਨਲ ਪੇਜਿਸ ਦੇਖੋ, ਉਹ ਕਿਸ ਤਰੀਕੇ ਨਾਲ ਇਹਨਾਂ ਨੂੰ ਟਰੋਲ ਕਰ ਰਹੇ ਨੇ। ਹਰ ਗੱਲ ਨਿੱਕੀ ਤੋਂ ਨਿੱਕੀ ਬਾਹਰ ਆ ਰਹੀ ਹੈ। ਗੋਆ ਦੇ ਵਿੱਚ ਜੋ ਕੁਛ ਹੋਇਆ, ਮਹਾਰਾਸ਼ਟਰ ਦੇ ਵਿੱਚ ਜੋ ਕੁਛ ਕੀਤਾ ਗਿਆ, ਤੇ ਇਹਦੇ ਵਿੱਚ ਕਿਤੇ ਨਾ ਕਿਤੇ ਗੱਲਾਂ ਤੇ ਉੱਠਦੀਆਂ, ਕੋਈ ਨਾ ਕੋਈ ਗੱਲ ਤੇ ਹੁੰਦੀ ਹੈ, ਕੋਈ ਨਾ ਕੋਈ ਜੇ ਕੋਈ ਗੱਲ ਨਿਕਲ ਰਹੀ ਹੈ ਤੇ ਕੋਈ ਨਾ ਕੋਈ ਕਾਰਨ ਤਾਂ ਹੋਊਗਾ ਨਾ।
ਹੁਣ ਤੁਸੀਂ ਜਿਸ ਤਰ੍ਹਾਂ ਕਿ ਪਬਲਿਕ ਸਾਨੂੰ ਦੇਖ ਰਹੀ ਹੈ, ਦਰਸ਼ਕ, ਕੁਝ ਕਹਿਣਾ ਚਾਹੁੰਦੇ ਹੋ?
ਮੈਂ ਕੇਵਲ ਲੋਕਾਂ ਨੂੰ ਮੈਂ ਅਪੀਲ ਕਰਨ ਵਾਲਾ ਕੁਛ ਨਹੀਂ ਆ, ਇੱਕ ਆਮ ਜਿਹਾ ਇਨਸਾਨ ਆ ਮੈਂ, ਪਰ ਜਿੱਥੇ ਕੁਝ ਗਲਤ ਹੁੰਦਾ ਉਹਦੇ ਬਾਰੇ ਜ਼ਰੂਰ ਗੱਲ ਕਰਿਆ ਕਰੀਏ, ਉਹਦਾ ਸਾਥ ਦਈਆ ਦਿਆ ਕਰੀਏ। ਜਿੱਥੇ ਕੁਝ ਚੰਗਾ ਹੁੰਦਾ ਉਹਦੀ ਵੀ ਆਪਾਂ ਸ਼ਲਾਘਾ ਕਰਿਆ ਕਰੀਏ, ਤਾਂ ਕਿ ਇਸ ਸਮਾਜ ਦੇ ਵਿੱਚ ਚੰਗੀ ਗੱਲ ਜਿਹੜੀ ਆ ਉਹਨੂੰ ਐਪਰੀਸੀਏਸ਼ਨ ਮਿਲੇਗੀ ਤਾਂ ਲੋਕ ਚੰਗੇ ਬਣਨਗੇ। ਜਦੋਂ ਗਲਤ ਕੰਮ ਦੀ ਆਪਾਂ ਵਿਰੋਧਤਾ ਕਰਾਂਗੇ ਤੇ ਗਲਤੀ ਕਰਨ ਵਾਲੇ ਨੂੰ ਅਹਿਸਾਸ ਹੋਊਗਾ ਤੇ ਉਹ ਇਸ ਦੇ ਉੱਤੇ ਰਿਪੇਅਰ ਕਰਕੇ ਚੰਗਿਆਈ ਵਾਲੇ ਪਾਸੇ ਤੁਰੂਗਾ। ਚੁੱਪ ਰਹਿਣਾ ਵੀ ਸਭ ਤੋਂ ਵੱਡਾ ਜੁਰਮ ਮੈਂ ਕਵਾਂਗਾ ਇਹ ਉਹ ਹੈਗਾ, ਪਰ ਆਪਾਂ ਨੂੰ ਹਰ ਗੱਲ ਉੱਤੇ ਰਿਐਕਟ ਕਰਨਾ ਚਾਹੀਦਾ ਹੈ ਕਿ ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਅਗਰ ਮੈਂ ਕੁਝ ਗਲਤ ਕਹਿ ਰਿਹਾ ਤੇ ਫੈਕਟਸ ਨਾਲ, ਐਵੀਡੈਂਸ ਨਾਲ ਮੈਨੂੰ ਝੂਠਾ ਕੀਤਾ ਜਾਵੇ ਵੀ ਤੂੰ ਇੱਥੇ ਗਲਤ ਆ, ਜਾਂ ਮੈਂ ਗਲਤੀ ਮੰਨ ਲੂੰਗਾ, ਗਲਤੀ ਮੰਨ ਕੇ ਮਾਫੀ ਮੰਗ ਲੂੰਗਾ, ਤੇ ਜਾਂ ਆਪਾਂ ਅੜ ਜਾਂਗੇ। ਸੋ ਜੇ ਕੋਈ ਲੀਡਰ, ਕੋਈ ਆਮ ਆਦਮੀ ਪਾਰਟੀ ਹੈ ਚਾਹੇ ਕੋਈ ਵੀ ਚੰਗਾ ਕੰਮ ਕਰਦੀ ਹੈ ਤਾਂ ਉਹਨੂੰ ਸਰਾਹਿਆ ਜਾਵੇ। ਦੂਸਰੀ ਗੱਲ, ਵੈਸੇ ਵੀ ਅੱਜ ਦਾ ਜਿਹੜਾ ਨੌਜਵਾਨ ਹੈ, ਉਹ ਕਿਸੇ ਪਾਰਟੀ ਮਗਰ ਅੱਖਾਂ ਮੀਟ ਕੇ ਨਹੀਂ ਲੱਗਿਆ, ਉਹ ਜ਼ਮਾਨੇ ਚਲੇ ਗਏ ਨੇ। ਹੁਣ ਮੁੱਦਿਆਂ ਦੀ ਗੱਲ ਹੁੰਦੀ ਹੈ। ਅਗਰ Bhagwant Mann ਸਾਹਿਬ ਨੇ ਰਾਜ ਸਭਾ ਵਾਲੀ ਗੱਲ ਦੇ ਵਿੱਚ ਨਹੀਂ ਬੋਲਿਆ, ਮੂੰਹ ਨਹੀਂ ਖੋਲ੍ਹਿਆ, ਤੇ ਉਹਨਾਂ ਦਾ ਵਿਰੋਧ ਹੋਇਆ। ਅਗਰ ਉਹਨਾਂ ਨੇ ਬਿਜਲੀ ਉੱਤੇ, ਮੈਂ ਆਪਣਾ ਜਿਹੜੇ ਮੁਹੱਲਾ ਕਲੀਨਿਕ ਉੱਤੇ ਕੰਮ ਕੀਤਾ, ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ ਹੈ। ਨੌਜਵਾਨਾਂ ਦੀ ਨਬਜ਼ ਨੂੰ ਪਛਾਣੋ ਤੇ ਜਿਹੜਾ ਚੰਗਾ ਕਰਦਾ ਹੈ, Punjab ਦੇ ਲੋਕ ਨੌਜਵਾਨ ਉਹਨੂੰ ਐਪਰੀਸ਼ੀਏਟ ਕਰਨ, ਜੇ ਕੋਈ ਗਲਤ ਕਰਦਾ ਉਹਦਾ ਵਿਰੋਧ ਕਰਨ। ਇਸੇ ਤਰ੍ਹਾਂ ਡਟ ਕੇ ਅਸੀਂ ਇੱਕ ਸੋਹਣਾ ਸਮਾਜ ਸਿਰਜੀਏ।
ਅਸੀਂ ਜਿਸ ਤਰ੍ਹਾਂ ਕਿ ਪੋਲੀਟੀਸ਼ੀਅਨ ਅੰਮ੍ਰਿਤਪਾਲ ਸਿੰਘ ਬਬਲੂ ਜੀ ਦੇ ਨਾਲ ਗੱਲਬਾਤ ਕੀਤੀ ਹੈ ਕਿ ਜਿਸ ਤਰ੍ਹਾਂ ਕਿ Punjab ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।